ਵਾਹਿ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ?
ਵਾਹਿਗੁਰੂ ਚੜ੍ਹਦੀ ਕਲਾ।
ਹੋਰ ਤੇ ਬਾਬਾ ਜੀ ਠੀਕ ਹੋ ਕਿ ਚੜ੍ਹਦੀ ਕਲਾ?
ਠੀਕ ਹੈ, ਸ਼ੁਕਰ ਹੈ, ਚੜ੍ਹਦੀ ਕਲਾ ਜੀ।
ਆ ਕਿੱਧਰ ਚਲੇ ਜੇ?
ਮੈਂ ਸਾਹਿਬ ਤੇ ਚੱਲਿਆ, ਉਹ ਫਿਰ ਗੰਢੇ ਗੁੰਡੇ ਵੇਚਦੇ।
ਕਿਹੜਾ ਹੁਣ ਕਰਦੇ? ਵੇਚਦੇ ਪਏ ਹੁਣ? ਵਧੀਆ ਚੱਲਦਾ ਰੇ- ਰੇਹੜੀ ਦਾ ਕਰਦੇ ਪਏ?
ਹਾਂ, ਹੋਰ ਹੋਰ ਤੁਹਾਡੇ ਦਰਸ਼ਨ ਕਰਦੇ ਲੱਭ ਚਰਨ ਲੱਭ।
ਮੈਂ ਕਿਹਾ ਲੱਗਦਾ ਬਾਬੇ ਤੇ ਉਹੀ ਆ ਆਪਣੇ ਤੁਰੇ। ਨਹੀਂ, ਦਰਸ਼ਨ ਗੁਰੂ ਰਾਮਦਾਸ ਪਾਤਸ਼ਾਹ ਦੇ, ਦਰਸ਼ਨ ਗੁਰੂ ਰਾਮਦਾਸ ਪਾਤਸ਼ਾਹ ਦੇ।
ਹੋਰ ਹੋਰ
ਵਧੀਆ ਵਧੀਆ ਬਾਬਾ ਜੀ, ਮੈਂ ਵੇਖਿਆ, ਮੈਂ ਕਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ ਮਾਰ।
ਮੈਂ ਸ਼ੁਕਰ ਵਾ। ਹਾਂ,
ਨਹੀਂ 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 ਪਿਆਰਿਓ, ਮੈਂ ਤੁਹਾਨੂੰ ਦੇਖਿਆ, ਮੈਂ ਚਲੋ ਮੈਂ ਗਿਆ ਹਾਂ ਤਰਨਤਾਰਨ ਸਾਹਿਬ, ਤਰਨਤਾਰਨ।
ਕਿੱਧਰੋਂ ਆਏ ਹੈਂ? ਅੱਛਾ, ਮੁੰਡੇ ਮੁੰਡਿਆਂ ਕੀ ਪੁੱਛਣਾ, ਆਪਣੀ ਚਲਾਉਣੇ, ਆਪਣੇ ਖਾਂਦੇ ਆ।
ਹਾਂ,
ਹਾਂ, ਲਈ ਫਿਰਦੇ ਆ ਜਿਹੜੇ।
ਅੱਛਾ,
ਹਾਂ,
ਕੋਈ ਫਾਇਦਾ ਹੋਇਆ
ਫਾਇਦਾ ਤੇ ਇਸ ਤਰ੍ਹਾਂ ਹੀ ਆ ਵੀ ਹਾਂ, ਫਾਇਦਾ ਬੜਾ ਜੀ, ਬੜਾ ਜੀ।
ਰੇਹੜੀ ਨਾਲ? ਹੋਇਆ? ਚਲੋ, ਨਹੀਂ ਨਹੀਂ, ਦਰਸ਼ਨ ਗੁਰੂ ਰਾਮਦਾਸ ਪਾਤਸ਼ਾਹ ਸਿੰਘ ਸਾਹਿਬ।
ਤੁਹਾਡੇ ਦਰਸ਼ਨ ਹੋ ਜਾਣ। ਇੱਕ ਦਿਨ ਦੀ ਗੱਲ ਆ, ਤੁਹਾਡੇ ਵਰਗਾ ਇੱਕ ਮਨੁੱਖ ਮਿਲ ਗਿਆ,
ਅੱਛਾ
ਰਣ ਸਿੰਘ ਦੀ ਪੰਡੋਰੀ।
ਅੱਛਾ,
ਮੈਂ ਉਹਨੂੰ ਮੱਥਾ ਮੁੱਥਾ ਟੇਕਿਆ ਚੰਗੀ ਤਰ੍ਹਾਂ।
ਹਾਂ।
ਮੈਂ ਕਿਹਾ ਉਹ ਗੁਰਮੁਖ ਪਿਆਰੇ ਤੇ ਹੈ ਹੀ ਨਹੀਂ।
ਨਹੀਂ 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 ਨਹੀਂ, ਕੋਈ ਗੱਲ ਨਹੀਂ ਪਿਆਰਿਓ, ਮੈਂ ਆਪਣੇ ਪਾਤਸ਼ਾਹ ਨੂੰ ਤੁਹਾਡੇ ਵਰਗਿਆਂ 'ਚ ਲੱਭਦਾ, ਉਹ ਤੁਹਾਡੇ ਵਰਗਿਆਂ 'ਚ ਹੀ ਆ।
ਹਾਂ ਹਾਂ,
ਤੇ ਬਾਕੀ ਬਹੁਤ ਸੋਹਣਾ ਲੱਗਾ ਸਿੰਘ ਸਾਹਿਬ ਤੁਹਾਡੇ ਦਰਸ਼ਨ ਕਰਕੇ।
ਦੁਨੀਆ ਸਲਾਉਣ ਡਈ ਆ ਤੁਹਾਨੂੰ ਤੇ।
ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੂੰ ਸਾਡੇ ਮਾਲਕ ਬੜੇ ਬੇਅੰਤ ਆ।
ਹਾਂ, ਅੱਛਾ,
ਹਾਂ, ਸਾਡੇ ਮਾਲਕ ਬੜੇ ਬੇਅੰਤ ਆ। ਤੇ ਅੱਜ ਕਿੰਨੀ ਮਾਇਆ ਕੋਲ ਹੈਗੀ?
ਅੱਜ ਮੇਰੇ ਕੋਲ ਹੈਗਾ ਵਾ ਤਿੰਨ ਸੌ ਰੁਪਈਆ।
ਤਿੰਨ ਸੌ ਰੁਪਈਆ ਹੈਗਾ। ਦਿਖਾਓ, ਤੁਹਾਨੂੰ ਕੁਛ ਦਈਏ। ਅੱਜ ਅਸੀਂ ਵੱਟਾ ਸੱਟਾ ਕਰ ਲਈਏ, ਵੱਟਾ ਸੱਟਾ ਕਰ ਲਈਏ। ਆਜੋ, ਲਿਆ ਦਿਓ, ਜਿੰਨੇ ਹੈਗੇ ਦੇ ਦਿਓ, ਅਸੀਂ ਵੱਟਾ ਸੱਟਾ ਕਰ ਲਈਏ। ਉਹ ਚਲੋ ਫਿਰ ਆਹ ਆਹ ਦੇ ਦਿਓ, ਆਹ ਫੜੋ, ਅਸੀਂ ਆਹ ਫੜੋ।
ਰੱਖ ਲਓ,
ਚਲੋ ਜੀ, ਵੱਟਾ ਸੱਟਾ ਹੋ ਗਿਆ,
ਇਹ ਤੁਹਾਡੇ ਜਿਹੜੇ ਆ।
ਵੱਟਾ ਸੱਟਾ ਹੋ ਗਿਆ।
ਵੇਖੋ ਜੀ, ਲੱਭ ਚੀਜ਼ ਆ, ਪੂਰੀ ਲੱਭ ਚੀਜ਼।
ਹਾਂ,
ਮਿਲੇ ਨਹੀਂ। ਉਦੋਂ ਬਾਅਦ ਮੈਂ ਇੱਕ ਦਿਨ ਇੱਥੇ ਪਤਾ ਤੁਸੀਂ ਮਿਲੇ ਨਹੀਂ।
ਮੈਨੂੰ ਮੈਨੂੰ ਮਿਲਣਾ ਦਾ ਖਾਲਸਾ ਜੀ, ਮੈਨੂੰ ਮਿਲਣਾ ਹੋਵੇ ਨਾ, ਇੱਕ ਚੀਜ਼ ਬੋਲਣੀ ਆ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾ ਸਵਾ ਗੁਰੂ ਰਾਮ ਗੁਰੂ ਰਾਮ।
ਜਦੋਂ ਮੈਨੂੰ ਮਿਲਣਾ ਹੋਵੇ ਨਾ, ਤੁਸੀਂ ਯਾਦ ਕਰਿਓ ਮਹਾਰਾਜ ਨੂੰ ਕਿ ਮਹਾਰਾਜ ਸਵਾਸ ਸਵਾਸ ਗੁਰੂ ਰਾਮਦਾਸ, ਆਪੇ ਮੈਂ ਤੁਹਾਨੂੰ ਮਿਲ ਪੈਣਾ।
ਹਾਂ, ਚਲੋ ਹੋਰ ਤੇ ਬੜੇ ਚਿਰ ਦਿਨਾਂ ਪਿੱਛੋਂ ਮਿਲੇ ਜੀ।
ਠੀਕ ਹੈ, ਚਲੋ ਪਿਆਰਿਓ, ਧੰਨਵਾਦ ਜੀ। ਓਕੇ ਜੀ, ਠੀਕ ਹੈ ਪਿਆਰਿਓ, ਉਹਦੇ ਹੁਕਮ ਚ ਆ ਮਿਲਾਤਾ ਨਾ ਉਹਨਾਂ ਨੇ। ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਕਰ ਆ, ਸ਼ੁਕਰ ਆ ਮਹਾਰਾਜ, ਤੁਸੀਂ ਕਿਤੇ ਦਰਸ਼ਨ ਕੀਤੇ ਆ।
ਨਹੀਂ ਨਹੀਂ, ਧੰਨਵਾਦ ਬਜ਼ੁਰਗੋ, ਬਸ ਦੇ ਦਿਓ।
ਉਹ ਤਾਂ ਪਿੱਛੇ ਥੋੜਾ ਜਿਹਾ ਮਿਲੇ, ਅੱਜ ਤੁਸੀਂ ਇੱਥੇ ਮਿਲੇ।
ਅਸੀਂ ਫਿਰ ਹੁਣ ਗਾਂਹ ਵੀ ਮਿਲਾਂਗੇ, ਅੱਗੇ ਵੀ ਅੱਗੇ ਮਿਲਾਂਗੇ ਹੁਣ। ਚਲੋ ਠੀਕ ਹੈ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।